ਲੋ, ਆਹਾਹਾਹਾ, ਇਹਨੂੰ ਕਹਿੰਦੇ ਸਮੋਸੇ।
ਇਟਲੀ ਵਿੱਚ ਸਮੋਸੇ।
ਇਟਲੀ ਵਿੱਚ ਸਮੋਸੇ। ਤੇ ਇੱਧਰ ਆਪਣੇ ਚਿੱਟੇ ਛੋਲੇ ਤਿਆਰ ਹੋ ਰਹੇ ਆ ਤੇ ਇੱਧਰ ਆਪਣੇ ਸਮੋਸੇ ਫਰਾਈ ਹੋ ਰਹੇ ਆ। ਤੇ ਆਹ ਆਪਾਂ ਸੈਂਪਲ ਚੈੱਕ ਕਰ ਲਿਆ ਤੇ ਕਹਿੰਦੇ ਓਕੇ ਰਿਪੋਰਟ ਆ।
ਗੁੱਡ।
ਤੇ ਇਹ ਸਾਡੇ ਵਿਪਨ ਉਸਤਾਦ ਜੀ ਤੇ ਇੱਧਰ ਉਹੀ ਤੁਹਾਡਾ ਯਾਰ ਦੋਸਤ ਅਕਾਸ਼ ਚਿੱਟੀ ਵਾਲਾ ਜਲੰਧਰੋਂ।
ਹਲਵਾਈ ਸਾਡਾ ਮੇਨ।
ਇਹ ਹਲਵਾਈ ਸਾਡਾ ਮੇਨ ਆ ਤੇ ਇੱਧਰ ਸਮੋਸੇ ਪਏ ਆ ਤੇ ਆਹ ਕੰਮ ਚੱਲ ਰਿਹਾ ਇੱਥੇ। ਲਾਹੌਰੀ ਦਾ ਅੱਜ ਰੋਜ਼ਾ ਖੁੱਲ੍ਹਣਾ ਆ ਤੇ ਰੋ ਲਾਹੌਰੀ ਨੇ ਆਪਣੀਆਂ ਮਿੱਠਾ ਜਿਹੜਾ ਸਮਾਨ ਹੁੰਦਾ, ਜਿੱਦਾਂ ਵੀ ਇਹ ਰੋਜ਼ਾ ਖੋਲ੍ਹਦੇ, ਉਹ ਸਮਾਨ ਤਿਆਰ ਕਰ ਲਿਆ। ਹੁਣ ਇਹਦਾ ਵੀ ਇਹਨਾਂ ਨੇ ਬਣਾਉਣਾ, ਉਹ ਸੈਲਡ ਬਣਾਉਣਾ, ਕਰੀਮ ਸੈਲਡ ਬਣੂਗਾ ਇਹਦਾ।
ਉਹ ਮੈਨੂੰ ਕਹਿੰਦਾ ਮਾਰ ਦੇ, ਨਹੀਂ ਤੇ ਛੱਲਣ ਨੂੰ ਮੈਂ ਇੱਕ ਮਿੰਟ ਲਾਉਣਾ, ਤੂੰ ਪਿੱਲਰ ਨਾਲ ਛਿੱਲ ਕੇ ਉਹ ਮਾਰਨਾ।
ਸਟ੍ਰਾਬੇਰੀ ਆ ਆਪਣੀ, ਕਿਸ਼ਮਿਸ਼ ਹੈਗੀ ਆ, ਸੇਬ ਹੈਗੇ ਆ ਅਤੇ ਕੇਲੇ ਹੈਗੇ ਆ ਅਤੇ ਆਹ ਆਪਣਾ ਡਰਾਈ ਫਰੂਟਸ ਹੈਗਾ। ਸਮਾਨ ਸਾਰਾ ਓਕੇ ਰਿਪੋਰਟ ਆ ਬਈ।
ਗੁੱਡ।
ਗੁੱਡ। ਇਹ ਸਮੋਸੇ ਦਾ ਥੋੜ੍ਹਾ ਅਸੀਂ ਪੰਗਾ ਲੈ ਲਿਆ। ਇਹ ਸਮੋਸੇ ਅਸੀਂ ਤਿਆਰ ਕਰਕੇ ਰੱਖ ਲਏ ਸੀਗੇ ਅਤੇ ਹੁਣ ਇਹ ਵਿਚਾਰੇ ਆਪਸ 'ਚ ਹੈਗੇ ਜੁੜ ਗਏ ਆ ਅਤੇ ਕਾਸ਼ਾ ਵੀ ਹੁਣ ਪਿਆਰ ਨਾਲ ਖੋਲ੍ਹਦਾ ਪਿਆ ਵੀ ਤੇ ਕੰਮ ਨਾ ਖਰਾਬ ਹੋ ਜਾਵੇ ਕਿਤੇ। ਥੋੜ੍ਹਾ ਜਿਹਾ ਨੁਕਸਾਨ ਹੋਣ ਦਿਆ ਵੈਸੇ, ਹੈ ਨਾ?
ਹੂੰ।
ਓਕੇ।
ਇੰਨਾ ਕੁ ਜਾਇਜ਼ ਆ।
ਇੰਨਾ ਕੁ ਅਸੀਂ ਚਲਾ ਦਿਆਂਗੇ। ਕਿੱਦਾਂ ਵੀ ਵਿਪਨ, ਦੇ ਇਹਨੂੰ ਜਰਾ ਛੇੜਾ ਦੇ ਤੇ ਕੀ ਕਹਿੰਦੇ ਆ। ਹਾਂ ਹਾਂ ਹਾਂ, ਓਕੇ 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 ਓਕੇ।
ਕਰ ਲੈ, ਕਰ ਲੈ ਸ਼ੁਰੂ।
ਆ ਗਿਆ ਵੀ ਛੋਟਾ ਅਕਾਸ਼, ਇਹਨੂੰ ਕਹਿੰਦੇ ਛੋਟਾ ਅਕਾਸ਼।
ਮੈਦਾਨ ਦੇ ਵਿੱਚ ਇਹ ਆਇਆ ਹੁਣ ਮੈਦਾਨ 'ਚ।
ਇਹ ਆਇਆ ਹੁਣ, ਮੂੰਹ ਮਾ ਧੋਤਾ, ਸੁੱਤਾ ਸੀਗਾ।
ਮੂੰਹ ਤਾਂ ਧੋਤਾ ਹੀ ਨਹੀਂ ਉਹਨੇ।
ਮਾਰ ਵੀ ਇਹਦਾ ਪਲਟਾ।
ਲਾਹੌਰੀ ਨੇ ਸਾਨੇ।
ਹਾਂ ਵਿਪਨ, ਕਿੱਦਾਂ ਕੀ ਆ?
ਆ ਸਮੋਸੇ ਗਰਮਾ ਗਰਮੇ।
ਅੱਛਾ।
ਆ ਸਮੋਸੇ ਗਰਮਾ ਗਰਮੇ, ਇੱਥੇ ਕਾਹਦੀ ਸ਼ਰਮੇ, ਇਟਲੀ ਚ ਕਾਹਦੀ ਸ਼ਰਮੇ, ਸਮੋਸੇ ਗਰਮਾ ਗਰਮੇ।
ਇਟਲੀ 'ਚ ਇਟਲੀ 'ਚ ਕਿਆ ਬਾਤ, ਵੈਰੀ ਗੁੱਡ। ਇਹ ਲਾਹੌਰੀ ਕਹਿੰਦਾ ਵੀ ਮੈਨੂੰ ਪਤਾ ਸੀ ਇੰਜ ਹੋ ਜਾਣਾ ਤੇ ਹੁਣ ਇੰਜ ਕਿੱਦਾਂ ਕਰੀਏ।
ਤੇ ਤਾਂ ਹੀ ਇਹ ਪਿੱਛੇ ਹਟ ਗਿਆ ਜੀ।
ਹੁਣ ਥੋੜ੍ਹੀ ਮੁਰੰਮਤ ਕਰਨੀ ਪੈ ਰਹੀ ਆ।
ਸਾਨੂੰ ਫਸਾ ਕੇ ਤੇ ਆਪ ਦੌੜ ਗਿਆ ਇਹ।
ਚਲੋ ਕੋਈ ਗੱਲ ਨਹੀਂ, ਕਰ ਲੈਣੀ ਮੁਰੰਮਤ ਫੇਰ ਵੀ।
ਬਾਬਾ ਫਾੜੇ ਆਪਣੀ ਵੀਡੀਓ ਅਪਲੋਡ ਕਰ ਦੀ, ਕਰੀਮ ਚਾਟ ਦੀ।
ਬਿਲਕੁਲ ਜੀ ਬਿਲਕੁਲ, ਫਿਰ ਕੋਈ ਕਰੀਮ ਚਾਟ ਦੀ ਵੀਡੀਓ ਬਿਲਕੁਲ ਪੂਰੀ ਬਣੂਗੀ ਭਾ।
ਇੱਕ ਹੋਰ ਪਾ ਦੇ।
ਲੈ ਵੀ ਲਾਹੌਰੀ ਵੀ ਆ ਗਿਆ ਹੁਣ।
ਸੰਤਰਾ ਵੀ ਰੱਖਣਾ।
ਲਾਹੌਰੀ ਹੁਣ ਕਰੂਗਾ ਫਰੂਟ ਚਾਟ ਦੀ ਤਿਆਰੀ, ਕਰੀਮ ਸੈਲਡ ਬਣੂਗਾ ਇਹਦਾ। ਇਹ ਆ ਗਿਆ ਲਾਹੌਰੀ ਹੁਣ, ਇਹਦਾ ਹੈਗਾ ਰੋਜ਼ਾ ਤੇ ਇਹਨੇ ਆਪਣਾ ਸਮਾਨ ਤਿਆਰ ਕਰ ਲਿਆ ਤੇ ਬੰਦੇ ਬਾਕੀ ਦੋ ਉੱਧਰ ਲਾਏ ਹੋਏ ਅਸੀਂ।
ਹੂੰ।
ਇਹ ਆ ਗਿਆ ਜੀ ਦਹੀਂ ਆਪਣਾ ਆ ਗਿਆ ਪਹਿਲਾਂ। ਕਰੀਮ ਸਲਾਦ ਦੀ ਜਿਹੜੀ ਆ ਤਿਆਰੀ ਸ਼ੁਰੂ ਹੋ ਗਈ ਆ।
ਕੁਛ ਛਿੱਲਣਾ ਕੁਛ?
ਕੀ?
ਛਿੱਲਣਾ ਕੁਛ?
ਆਇਆ ਛੰਨਾ ਸਹੀ।
ਓਕੇ, ਇਹ ਕੀ ਚੀਜ਼ ਚੱਲ ਰਹੀ?
ਚੱਲ। ਕਰੀਮ।
ਇਹ ਜੀ ਕਰੀਮ ਆ ਗਈ ਆ, ਇਹ ਚੱਲੂ ਕਰੀਮ।
ਉਹ ਦਹੀਂ ਦੀਆਂ ਛੱਲਾਂ ਕਹਿੰਦੇ ਮਾਮਾ।
ਚੀਨੀ, ਚੀਨੀ, ਖੰਡ। ਲਓ ਵੀ ਸਮਾਨ ਹੁਣ ਵਿੱਚ ਪੈਣਾ ਸ਼ੁਰੂ ਹੋ ਗਿਆ ਆ। ਪਹਿਲਾਂ ਆ ਗਿਆ ਸੇਬ। ਓਕੇ,
ਬੜਾ ਭੁੱਖਾ ਹੀ ਸਾਲਾ, ਤੁਹਾਨੂੰ ਨਹੀਂ ਪਤਾ।
ਸਮੋਸਿਆਂ ਦੇ ਨਾਲ ਨਾਲ ਤੇ ਅੱਜ ਚੱਲਣੀ ਆ ਨਾਲ ਫਰੂਟ ਚਾਟ।
ਸ਼ਕਰਕੰਦੀ ਆ ਨੇ।
ਸ਼ਕਰ
ਕੋਈ ਗੱਲ ਨਹੀਂ, ਉਹ ਵੀ ਆ ਜਾਊਗੀ। ਥੋੜ੍ਹੀਆਂ ਆਈਟਮਾਂ ਦੇਖ ਤਾਂ, ਪੂਰੀਆਂ ਆਈਟਮਾਂ ਸਾਰੀਆਂ ਵਿੱਚ ਦੇਖ।
ਇੱਧਰ ਮਿਲਦੀ।
ਇੱਥੋਂ ਮਿਲਦੀ।
ਮਿਲਦੀ ਬੰਗਾਲੀ ਭੈਣੀ।
ਆਹ ਆ ਗਈ ਆ ਵੀ ਹੁਣ ਸਟ੍ਰਾਬੇਰੀ।
ਐਂਡ ਕਰਨੀ ਹੈ ਵਿੱਚੋਂ।
ਠੀਕ ਹੈ।
ਯਾਰਾਂ ਨੇ ਬੱਲੀਏ ਨੀ ਤੋਂ ਨੀ ਟਰਿਆ ਗਿਆ।
ਕਰੋ ਗੱਲ ਬਈ, ਕਰੋ ਤੇ ਚੈੱਕ। ਸਾਡਾ ਬਰਨਾਲੇ ਵਾਲਾ ਮੁੰਡਾ ਵੀ ਆ ਗਿਆ। ਸਭ ਤੋਂ ਵਧੀਆ ਚੀਜ਼ ਤੇ ਬਾਕੀ ਵੀ ਚੀਜ਼ਾਂ ਘੈਂਟ ਘੈਂਟ ਵਿੱਚ ਪੈ ਗਈਆਂ ਸਾਰੀਆਂ।
ਇਹਨੂੰ ਡਰਾਈ ਫਰੂਟ ਕਹਿੰਦੇ ਪ੍ਰਧਾਨ, ਤੈਂ ਕਦੇ ਦੇਖੇ ਨਹੀਂ ਹੋਣੇ।
ਲੈ ਵੀ ਕਿਆ ਬਾਤ ਹੈ।
ਕੌਣ ਹੈ?
ਨਾ।
ਕੋਈ ਗੱਲ ਆ।
ਹੈ ਲੋਰੀ ਓਏ, ਉਹ ਜਿਹੜੀ ਲਾਹੌਰ ਦੀ ਮੈਂ ਵੀਡੀਓ ਘੱਲੀ ਸੀ ਤੈਨੂੰ ਰਾਤੀ ਸਾਢੇ ਗਿਆਰਾਂ ਗਿਆਰਾਂ ਵਜੇ, ਉਹ ਇੰਨੀ ਭੀੜੀ ਗਲੀ ਆ, ਜੇ ਉਧਰੋਂ ਹਨਾ ਇਕੱਠੇ ਹੋ ਗਏ।
ਆਹ ਮੈਂ ਵੇਖੀ ਆ ਕੀ ਮੈਂ ਸੁਣਿਆ ਸੀ, ਕੌਣ ਸੁਣਨ ਦਿਆ ਬਿਸਮਿਲ੍ਲਾ ਦੀ ਬਰਕਤ।
ਆਹੋ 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 ਆਹੋ।
ਕਹਿੰਦਾ ਨਕਾਰੀ।
ਇਹ ਬਚੇ ਖੁਚੇ ਮਾਲ ਦੀ ਬਣ ਰਹੀ ਹੈ ਮਟਰੀ। ਐ ਓਕੇ,
ਯਾਰ ਹੋਰ ਕੁਛ ਤੇ ਨਹੀਂ ਖਾਣਾ? ਇੱਧਰ ਵੀ ਬਣਾ ਦੇ, ਸਾਡੇ ਨਾਲ ਕਿਹੜੀ ਦੁਸ਼ਮਣੀ ਆ?
ਬੜਾ ਕੁਛ ਆ ਯਾਰ ਲੋਰੀ, ਬਹੁਤ ਕੁਛ ਆਈਟਮਾਂ ਯਾਰ ਤਿਆਰ ਕਰ ਲਈਆਂ ਤੁਸੀਂ, ਵਾਧੂ ਸਮਾਨ ਆ।
ਬਾਬਾ ਜੀ, ਇਹ ਸਮਾਨ ਸਮੂਨ ਲੈਣ ਦਾ, ਸਮੋਸੇ ਨਹੀਂ ਆਏ ਸਾਡੇ ਕੋਲ।
ਓਕੇ, ਸਾਰਾ ਕੁਝ ਤਿਆਰ ਬਰ ਤਿਆਰ ਆ।
ਇਹ ਨਾ ਹੋਵੇ।
ਦੇਖ ਕਿੱਦਾਂ ਤਿਆਰ ਬੈਠੇ ਆ ਖਾਣ ਨੂੰ, ਡਿੱਕਣ ਦੇ ਵੀ ਕਿਹੜੇ ਵੇਲੇ ਸਮਾਨ ਤਿਆਰ ਹੋਵੇ ਤੇ ਕਿਹੜੇ ਵੇਲੇ ਖਾਣਾ ਬੈਠੀਏ।
ਹੋਰ ਸਾਨੂੰ ਲੈ ਕੇ ਆਇਆ ਵਲੌਗ 'ਚ ਹੈ, ਸਾਨੂੰ ਲੈ ਆਇਆ ਵਲੌਗ 'ਚ।
ਹਾਂ, ਵਲੌਗ 'ਚ ਹੈਗੇ ਤੁਸੀਂ
ਹਾਂ, ਸਹੀ ਹੈ।
ਆ, ਪਾਇਓ ਯਾਰ ਇਹਦੇ ਵਿੱਚ ਵੀ, ਖਾਓ ਫਿਰ ਸਾਰੇ ਜਾਣੇ। ਲੈ ਵੀ ਮਟਰੀ ਵੀ ਕੱਢ ਹੀ ਛੱਡੀ ਮੁੰਡਿਆਂ ਨੇ ਹੌਲੀ ਹੌਲੀ ਪੰਗੇ ਪੁੰਗੇ ਕਰਕੇ ਨਾ। ਓਕੇ, ਚਾਟ ਵਾਲਾ ਕੰਮ ਤਾਂ ਮੁੰਡਿਆਂ ਨੇ ਲਵੇੜ ਲਿਆ ਤੇ ਹੁਣ ਆ ਗਈ ਸਮੋਸਿਆਂ ਦੀ ਵਾਰੀ। ਕਿਉਂ ਵੀ ਅਕਾਸ਼ ਸਿੰਘ? ਇਹ ਹੈਗਾ ਸਮੋਸਾ ਤੇ ਸਮੋਸੇ ਤੇ ਪਾਉਣੇ ਆ ਚਣਾ।
ਓਕੇ ਵੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀ।